ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਜਿਹੜੇ ਅੱਜ ਅਸੀਂ ਜੂਸ ਦੀ ਗੱਲ ਕਰਨ ਜਾ ਰਹੇ ਹਾਂ, ਜੇ ਅਸੀਂ ਉਹਨੂੰ ਰੋਜ਼ਾਨਾ ਪੀਂਦੇ ਆ ਤਾਂ ਸਾਡੀ ਸਿਹਤ ਨੂੰ ਕਾਫੀ ਫਾਇਦੇ ਮਿਲਦੇ ਆ। ਦੋਸਤੋ, ਉਹ ਹੈਗਾ ਏ ਗੰਨੇ ਦਾ ਜੂਸ। ਦੋਸਤੋ, ਅੱਜ ਅਸੀਂ ਵਿਗਿਆਨਕ ਤੌਰ ਤੇ ਜਿਹੜੇ ਪ੍ਰਮਾਣਿਤ ਆ ਫਾਇਦੇ, ਉਹਨਾਂ ਦੀ ਗੱਲ ਕਰਾਂਗੇ ਜਿਹੜੇ ਸਾਨੂੰ ਗੰਨੇ ਦੇ ਜੂਸ ਤੋਂ ਮਿਲਦੇ ਆ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਸਾਨੂੰ ਗੰਨੇ ਦੇ ਜੂਸ ਤੋਂ ਕਿਹੜੇ-ਕਿਹੜੇ ਫਾਇਦੇ ਮਿਲਦੇ ਜੇ ਅਸੀਂ ਰੋਜ਼ ਗੰਨੇ ਦਾ ਜੂਸ ਪੀਂਦੇ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਸਾਡੇ ਲਿਵਰ ਵਾਸਤੇ ਦਵਾਈ ਦਾ ਕੰਮ ਕਰਦਾ ਏ। ਦੋਸਤੋ, ਸਾਨੂੰ ਥਕਾਵਟ ਰਹਿਣਾ, ਸਾਡੇ ਹੱਥਾਂ ਪੈਰਾਂ ਚੋਂ ਸੇਕ ਨਿਕਲਣਾ ਤੇ ਭੁੱਖ ਦਾ ਨਾ ਲੱਗਣਾ ਤੇ ਬਦਹਜਮੀ ਰਹਿਣਾ, ਭੋਜਨ ਸਹੀ ਤਰੀਕੇ ਨਾਲ ਨਾ ਪਚਣਾ, ਇਹ ਸਾਰੀਆਂ ਕਹਿ ਲਓ ਵੀ ਇਹ ਨਿਸ਼ਾਨੀਆਂ ਵੀ ਸਾਡਾ ਲਿਵਰ ਖਰਾਬ ਆ। ਤੇ ਦੋਸਤੋ, ਜਦੋਂ ਸਾਨੂੰ ਪੀਲੀਆ ਹੁੰਦਾ ਏ, ਉਦੋਂ ਵੀ ਸਾਨੂੰ ਡਾਕਟਰ ਜਿਹੜੇ ਆ ਉਹ ਗੰਨੇ ਦਾ ਜੂਸ ਪੀਣ ਲਈ ਐਡਵਾਈਸ ਕਰਦੇ ਆ। ਸੋ ਗੰਨੇ ਦਾ ਜਿਹੜਾ ਜੂਸ ਆ, ਇਹ ਸਾਡੇ ਲਿਵਰ ਦੇ ਜਿਹੜੇ ਫੰਕਸ਼ਨ ਆ ਉਹਨਾਂ ਨੂੰ ਬਿਹਤਰ ਕਰਦਾ ਏ, ਠੀਕ ਕਰਦਾ ਏ। ਤੇ ਦੋਸਤੋ, ਫੈਟੀ ਲਿਵਰ 'ਚ ਜਿਹੜੇ S G O T, S G P T enzyme ਗੜਬੜਾ ਜਾਂਦੇ ਆ, ਵੱਧ ਹੋ ਜਾਂਦੇ ਆ। ਸੋ ਜੇ ਅਸੀਂ ਰੋਜ਼ ਗੰਨੇ ਦਾ ਜੂਸ ਪੀਨੇ, ਦੋ ਤੋਂ ਤਿੰਨ ਮਹੀਨੇ ਲਗਾਤਾਰ ਪੀਨੇ ਆ, ਤਾਂ ਇਹਦੇ ਨਾਲ ਸਾਡਾ ਫੈਟੀ ਲਿਵਰ ਵੀ ਠੀਕ ਹੁੰਦਾ ਏ, ਸਾਡੇ ਜਿਹੜੇ enzyme S G O T, S G P T ਇਹ ਵੀ ਨਾਰਮਲ ਆਉਂਦੇ ਆ, ਇਹ ਵਿਗਿਆਨ ਕਹਿੰਦੀ ਆ। ਤੇ ਦੋਸਤੋ, ਇਹ ਸਾਡੀ ਲਿਵਰ ਦੀ ਸਿਹਤ ਲਈ ਤਾਂ ਵਧੀਆ ਏ। ਆਓ ਹੁਣ ਇਹਦੇ ਅਗਲੇ ਫਾਇਦੇ ਨੂੰ ਦੇਖਦੇ ਹਾਂ। ਦੋਸਤੋ, ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸਟੱਡੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਪੰਦਰਾਂ ਜਿਹੜੇ ਸਾਈਕਲਿੰਗ ਕਰਨ ਵਾਲੇ ਐਥਲੀਟ ਸੀ ਉਹਨਾਂ ਨੂੰ ਲਿਆ ਤੇ ਦੋਸਤੋ, ਉਹਨਾਂ ਨੂੰ ਗੇਮ ਤੋਂ ਪਹਿਲਾਂ ਜਿਹੜਾ ਐਨਰਜੀ ਡਰਿੰਕ ਪਿਆਉਂਦੇ ਸੀਗੇ, ਸਪੋਰਟਸ ਡਰਿੰਕ, ਉਹਦੀ ਜਗ੍ਹਾ ਤੇ ਉਹਨਾਂ ਨੇ ਉਹਨਾਂ ਨੂੰ ਗੰਨੇ ਦਾ ਜੂਸ ਪਿਆਇਆ। ਤੇ ਜੋ ਦੋਸਤੋ, ਕੀ ਵੇਖਿਆ ਗਿਆ ਵੀ ਉਹਨਾਂ ਦੀ ਜਿਹੜੀ ਪਰਫਾਰਮੈਂਸ ਸੀ, ਐਕਸਰਸਾਈਜ਼ ਪਰਫਾਰਮੈਂਸ, ਉਹ ਵੀ ਵਧੀ ਤੇ ਉਹਨਾਂ 'ਚ ਜਿਹੜੀ ਰੀਹਾਈਡਰੇਸ਼ਨ ਸੀਗੀ ਉਹ ਵੀ ਪ੍ਰੋਪਰ ਵਧੀਆ ਤਰੀਕੇ ਨਾਲ ਰਹੀ। ਸੋ ਗੰਨੇ ਦਾ ਜੂਸ ਜਿਹੜਾ ਏ, ਇਹ ਕਿਸੇ ਵੀ ਹੋਰ ਐਨਰਜੀ ਡਰਿੰਕ ਨਾਲੋਂ, ਜਦੋਂ ਸਾਨੂੰ ਗਰਮੀ ਮਹਿਸੂਸ ਹੁੰਦੀ ਅਸੀਂ ਕੋਲਡ ਡਰਿੰਕ ਪੀ ਲੈਂਦੇ ਜਾਂ ਕੋਈ ਐਨਰਜੀ ਡਰਿੰਕ ਲੈਂਦੇ, ਸੋ ਇਹ ਸਾਰੀਆਂ ਡਰਿੰਕਸ ਨਾਲੋਂ ਸਭ ਤੋਂ ਵਧੀਆ ਗੰਨੇ ਦਾ ਜੂਸ ਆ। ਇਹਦੇ ਵਿੱਚ ਸੱਤਰ ਤੋਂ ਪਝੱਤਰ ਪਰਸੈਂਟ ਵਾਟਰ ਕੰਟੈਂਟ ਹੁੰਦਾ, ਦਸ ਤੋਂ ਪੰਦਰਾਂ ਪਰਸੈਂਟ ਫਾਈਬਰ ਪਾਇਆ ਜਾਂਦਾ ਏ ਤੇ ਤੇਰਾਂ ਤੋਂ ਪੰਦਰਾਂ ਪਰਸੈਂਟ ਹੀ ਇਹਦੇ ਵਿੱਚ ਜਿਹੜੀ ਕੁਦਰਤੀ ਸ਼ੂਗਰ ਹੁੰਦੀ, ਮਿੱਠਾ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਇਹ ਸਾਨੂੰ ਇਨਸਟੈਂਟ ਐਨਰਜੀ ਦਿੰਦਾ ਏ, ਭਾਵ ਸਾਡੇ ਸਰੀਰ ਨੂੰ ਤੁਰੰਤ ਸ਼ਕਤੀ ਦਿੰਦਾ ਏ, ਜਿਹੜਾ ਸਾਨੂੰ ਥਕਾਵਟ ਤੇ ਕਮਜ਼ੋਰੀ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਏ। ਤੇ ਦੋਸਤੋ, ਇਹਦੇ ਨਾਲ ਨਾਲ ਜੇ ਇਹਦੇ ਅਗਲੇ ਫਾਇਦੇ ਨੂੰ ਵੇਖੀਏ ਤਾਂ ਗੰਨੇ ਦਾ ਜੂਸ ਆ, ਇਹਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਬੜੀ ਜ਼ਿਆਦਾ ਹੁੰਦੀ ਆ, ਜਿਹਦੇ ਕਰਕੇ ਡਾਈਯੂਰੇਟਿਕ ਦਾ ਕੰਮ ਕਰਦਾ ਏ। ਭਾਵ ਜਿਹੜਾ ਪੋਟਾਸ਼ੀਅਮ ਹੈਗਾ ਏ, ਜਦੋਂ ਅਸੀਂ ਗੰਨੇ ਦਾ ਜੂਸ ਪੀਂਦੇ ਆ ਉਹਦੇ ਕਰਕੇ ਸਾਨੂੰ ਪਿਸ਼ਾਬ ਜ਼ਿਆਦਾ ਆਉਂਦਾ ਏ।
ਸੋ ਪਿਸ਼ਾਬ ਜ਼ਿਆਦਾ ਆਉਣ ਕਰਕੇ ਇਹਦੇ ਨਾਲ ਇੱਕ ਤਾਂ ਸਾਡੀ ਕਿਡਨੀ ਦੀ ਸਿਹਤ ਵਧੀਆ ਰਹਿੰਦੀ ਆ, ਤੇ ਜਿਨ੍ਹਾਂ ਨੂੰ ਕਿਡਨੀ ਸਟੋਨ ਹੋਣ ਦੀ ਪਰੇਸ਼ਾਨੀ ਆ, ਉਹਨਾਂ ਦੇ ਸਟੋਨ ਵੀ ਬਾਹਰ ਨਿਕਲਣ ਦੀ ਇਹ ਤਾਕਤ ਰੱਖਦਾ ਗੰਨੇ ਦਾ ਜੂਸ, ਕਿਉਂਕਿ ਇਹ ਇੱਕ ਵਧੀਆ ਡਾਇਯੂਰੇਟਿਕ ਆ। ਤੇ ਦੋਸਤੋ, ਇੱਕ ਤਾਂ ਪਿਸ਼ਾਬ ਖੁੱਲ੍ਹ ਕੇ ਆਉਣ ਦੀ ਵਜ੍ਹਾ ਤੇ ਇੱਕ ਇਹਦੇ ਨਾਲ ਨਾਲ ਜਿਹੜਾ ਗੰਨੇ ਦਾ ਜੂਸ ਆ ਉਹ ਅਲਕਲਾਈਨ ਆ, ਜਿਹਦੇ ਕਰਕੇ ਸਾਨੂੰ ਯੂਰੀਨਰੀ ਟਰੈਕ 'ਚ ਜਿਹੜੀ ਇਨਫੈਕਸ਼ਨ ਹੁੰਦੀ, ਜਿਨ੍ਹਾਂ ਦੇ ਵਾਰ-ਵਾਰ ਪਿਸ਼ਾਬ ਲੱਗ ਕੇ ਆਉਂਦਾ ਏ, ਉਹ ਪਰੇਸ਼ਾਨੀ ਤੋਂ ਵੀ ਸਾਨੂੰ ਬਚਾ ਕੇ ਰੱਖਦਾ। ਇਹਦੇ ਨਾਲ ਨਾਲ ਕਿਡਨੀਆਂ ਦੀ, ਗੁਰਦਿਆਂ ਦੀ ਸਿਹਤ ਤਾਂ ਵਧੀਆ ਬਣਾਉਂਦਾ ਹੀ ਆ। ਸੋ ਦੋਸਤੋ, ਜਿਨ੍ਹਾਂ ਲੋਕਾਂ ਨੂੰ ਵਾਰ-ਵਾਰ ਪਿਸ਼ਾਬ ਦੀ ਪਰੇਸ਼ਾਨੀ ਆਉਂਦੀ ਆ, ਲੱਗ ਕੇ ਆਉਂਦਾ, ਉਹਨਾਂ ਨੂੰ ਜ਼ਰੂਰ ਗੰਨੇ ਦਾ ਰੋਜ਼ਾਨਾ ਸੇਵਨ ਕਰਨਾ ਚਾਹੀਦਾ ਹੈ। ਤੇ ਦੋਸਤੋ, ਗੰਨੇ ਦੇ ਵਿੱਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੀ ਮਾਤਰਾ ਵੀ ਬਹੁਤ ਵਧੀਆ ਹੁੰਦੀ ਆ, ਜਿਹਦੇ ਕਰਕੇ ਸਾਡੇ ਦੰਦਾਂ ਦੀ ਸਿਹਤ ਵਾਸਤੇ ਤੇ ਸਾਡੀਆਂ ਹੱਡੀਆਂ ਵਾਸਤੇ ਬੜਾ ਵਧੀਆ ਏ, ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦਾ। ਤੇ ਦੋਸਤੋ, ਜਿਨ੍ਹਾਂ ਲੋਕਾਂ ਦੇ ਮਸੂੜਿਆਂ ਦੀ ਪਰੇਸ਼ਾਨੀ ਰਹਿੰਦੀ ਆ, ਸੋ ਇਹ ਮਸੂੜਿਆਂ ਦੀ ਸੋਜ ਵੀ ਘੱਟ ਕਰਦਾ ਏ ਜੇ ਅਸੀਂ ਰੋਜ਼ਾਨਾ ਗੰਨੇ ਦਾ ਜੂਸ ਦਾ ਸੇਵਨ ਕਰਦੇ ਹਾਂ ਤਾਂ। ਤੇ ਦੋਸਤੋ, ਗੰਨੇ ਦੇ ਜੂਸ ਵਿੱਚ ਵਿਟਾਮਿਨ ਬੀ ਤੇ ਫੋਲਿਕ ਐਸਿਡ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ ਏ, ਜਿਹੜਾ ਸਾਡੇ ਮੇਲ ਤੇ ਫੀਮੇਲ ਦੀ ਜਿਹੜੀ ਇਨਫਰਟੀਲਿਟੀ ਦੀ ਪਰੇਸ਼ਾਨੀ ਆ ਉਹਨੂੰ ਦੂਰ ਕਰਦਾ ਏ। ਸੋ ਇਹਦੇ ਨਾਲ ਨਾਲ ਦੋਸਤੋ, ਜਿਹੜੇ ਲੋਕ ਰੋਜ਼ਾਨਾ ਪੀਂਦੇ ਆ, ਕੁਝ ਸਟੱਡੀਜ਼ ਇਹ ਵੀ ਦੱਸਦੀਆਂ ਵੀ ਉਹਨਾਂ ਦੇ ਪ੍ਰੋਸਟੇਟ ਹੋ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਵੀ ਘੱਟ ਹੁੰਦਾ ਜਿਹੜੇ ਲੋਕ ਰੋਜ਼ਾਨਾ ਗੰਨੇ ਦਾ ਜੂਸ ਦਾ ਸੇਵਨ ਕਰਦੇ ਆ। ਤੇ ਦੋਸਤੋ, ਇਹ ਸਾਡੀ ਸਕਿਨ ਲਈ ਵੀ ਬੜਾ ਵਧੀਆ ਮੰਨਿਆ ਗਿਆ ਏ। ਇਹਦੇ ਵਿੱਚ ਇੱਕ ਗਲਾਈਕੋਲਿਕ ਐਸਿਡ ਨਾਂ ਦਾ ਕੰਪਾਊਂਡ ਪਾਇਆ ਜਾਂਦਾ ਏ, ਜਿਹੜਾ ਕੀ ਕਰਦਾ ਏ, ਸਾਡੀ ਸਕਿਨ ਦੇ ਜਿਹੜੇ ਕਹਿ ਲਓ ਵੀ ਮਾੜੇ ਸੈੱਲ ਆ ਉਹਨਾਂ ਨੂੰ ਉੱਪਰੋਂ ਪੀਲ ਆਫ ਕਰਦਾ, ਕੁਦਰਤੀ ਤਰੀਕੇ ਨਾਲ ਉਹਨਾਂ ਨੂੰ ਲਾਹ ਦਿੰਦਾ, ਝਾੜ ਦਿੰਦਾ ਤੇ ਸਾਡੀ ਸਕਿਨ ਤੇ ਨਵੇਂ ਸੈੱਲ ਲਿਆਉਂਦਾ ਏ। ਸੋ ਜਿਨ੍ਹਾਂ ਲੋਕਾਂ ਨੂੰ ਐਕਨੀ ਦੀ ਪਰੇਸ਼ਾਨੀ, ਫਿੰਸੀਆਂ ਦੀ ਪਰੇਸ਼ਾਨੀ ਆ, ਜੇ ਉਹ ਵੀ ਰੋਜ਼ਾਨਾ ਗੰਨੇ ਦਾ ਜੂਸ ਪੀਂਦੇ ਤਾਂ ਉਹਨਾਂ ਦੀ ਇਹ ਪਰੇਸ਼ਾਨੀ ਠੀਕ ਹੋ ਜਾਂਦੀ ਆ। ਸੋ ਇਹ ਸਾਡੀ ਸਕਿਨ ਲਈ ਵੀ ਬੜਾ ਫਾਇਦੇਮੰਦ ਆ, ਵਧੀਆ ਏ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਤੇਜ਼ਾਬ ਜ਼ਿਆਦਾ ਬਣਦਾ ਏ, ਐਸਿਡਿਟੀ ਜ਼ਿਆਦਾ ਰਹਿੰਦੀ ਆ, ਉਹਨਾਂ ਲਈ ਵੀ ਗੰਨੇ ਦਾ ਜੂਸ ਬੜਾ ਫਾਇਦੇਮੰਦ ਹੁੰਦਾ। ਉਹਨਾਂ ਦੀ ਜਿਹੜੀ ਛਾਤੀ 'ਚ ਜਲਣ ਹੁੰਦੀ ਆ ਇਹਨੂੰ ਵੀ ਘੱਟ ਕਰਦਾ ਏ, ਕਿਉਂਕਿ ਗੰਨੇ ਦੇ ਜੂਸ ਦਾ ਜਿਹੜਾ ਮੀਡੀਅਮ ਆ ਉਹ ਐਸਿਡਿਕ ਨਹੀਂਗਾ, ਅਲਕਲਾਈਨ ਆ, ਖਾਰਾ ਏ। ਸੋ ਇਹਦੀ ਖਾਰੀ ਨੇਚਰ ਹੋਣ ਕਰਕੇ ਸਾਨੂੰ ਤੇਜ਼ਾਬ ਦੀ, ਐਸਿਡਿਟੀ ਦੀ, ਹਾਰਟ ਬਰਨ ਦੀ ਪਰੇਸ਼ਾਨੀ ਤੋਂ ਰਾਹਤ ਦਿਵਾਉਂਦਾ ਏ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਪੈਪਟਿਕ ਅਲਸਰ ਹੈਗੇ, ਉਹਨਾਂ ਦੇ ਮਿਹਦੇ 'ਚ ਅਲਸਰ ਆ, ਉਹਨਾਂ ਨੇ ਲਈ ਵੀ ਗੰਨੇ ਦਾ ਜੂਸ ਫਾਇਦੇਮੰਦ ਰਹਿੰਦਾ ਏ। ਸੋ ਉਹਨਾਂ ਨੂੰ ਵੀ ਜਿਹੜੀ ਜਲਣ ਦੀ ਪਰੇਸ਼ਾਨੀ ਆ ਉਸ ਤੋਂ ਵੀ ਰਾਹਤ ਦਿਵਾਉਂਦਾ ਏ ਤੇ ਅਲਸਰ ਵੀ ਬੜੀ ਜਲਦੀ ਭਰਦੇ ਆ ਜੇ ਉਹ ਰੋਜ਼ਾਨਾ ਗੰਨੇ ਦੇ ਜੂਸ ਦਾ ਸੇਵਨ ਕਰਦੇ ਆ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਪਰੇਸ਼ਾਨੀ ਰਹਿੰਦੀ ਆ ਉਹਨਾਂ ਲਈ ਵੀ ਇਹ ਕੁਦਰਤੀ ਲੈਕਸੇਟਿਵ, ਜਿਹੜੀਆਂ ਅਸੀਂ ਕਬਜ਼ ਤੋਂ ਦਵਾਈਆਂ ਖਾਂਦੇ ਆ, ਉਹਨਾਂ ਦਾ ਕੰਮ ਕਰਦਾ ਏ ਗੰਨੇ ਦਾ ਜੂਸ। ਸੋ ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਪਰੇਸ਼ਾਨੀ ਰਹਿੰਦੀ ਉਹਨਾਂ ਨੂੰ ਵੀ ਇਹਦਾ ਜ਼ਰੂਰ ਸੇਵਨ ਕਰਨਾ ਚਾਹੀਦਾ।
ਸੋ ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਵੀ ਸਾਨੂੰ ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਇਹ ਜੂਸ ਨੂੰ ਪੀਣ ਤੋਂ ਪਹਿਲਾਂ। ਦੋਸਤੋ, ਨੰਬਰ ਇੱਕ, ਪਹਿਲਾਂ ਤਾਂ ਤੁਸੀਂ ਜਿਹੜਾ ਤਾਜ਼ਾ ਜੂਸ ਕੱਢਿਆ ਹੁੰਦਾ ਏ ਉਹੀ ਪੀਣਾ ਏ, ਕਿਉਂਕਿ ਜਦੋਂ ਇਹ ਕਾਫੀ ਦੇਰ ਪਿਆ ਰਹਿੰਦਾ ਏ, ਦਸ ਤੋਂ ਪੰਦਰਾਂ ਮਿੰਟ ਬਾਅਦ ਇਹਦੇ ਜੂਸ 'ਚ ਆਕਸੀਡੇਟਿਵ ਕਹਿ ਲਓ ਵੀ ਆਕਸੀਜਨ ਨਾਲ ਰਿਐਕਸ਼ਨ ਹੋਣ ਤੋਂ ਬਾਅਦ, ਆਕਸੀਡੇਸ਼ਨ ਹੋਣ ਤੋਂ ਬਾਅਦ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਏ। ਸੋ ਜਿਹੜਾ ਤਾਜ਼ਾ ਜੂਸ ਹੁੰਦਾ ਉਹਦਾ ਰੰਗ ਹਲਕਾ ਪੀਲਾ ਤੇ ਹਰੇ ਰੰਗ ਦਾ ਹੁੰਦਾ ਉਹ ਜੂਸ, ਪਰ ਜਦੋਂ ਪਿਆ ਰਹਿੰਦਾ ਏ ਦਸ ਮਿੰਟ ਬਾਅਦ ਉਹ ਗਾੜਾ ਹਰੇ ਰੰਗ ਦਾ, ਗੂੜਾ ਹਰੇ ਰੰਗ ਦਾ ਹੋਣਾ ਸ਼ੁਰੂ ਹੋ ਜਾਂਦਾ। ਤੇ ਦੋਸਤੋ, ਪੰਦਰਾਂ ਮਿੰਟ ਬਾਅਦ ਤਾਂ ਉਹ ਕਹਿ ਲਓ ਵੀ ਖਰਾਬ ਹੀ ਹੋ ਜਾਂਦਾ ਏ, ਉਹਦਾ ਕਾਫੀ ਗੂੜਾ ਰੰਗ ਹੋ ਜਾਂਦਾ ਹਰਾ। ਸੋ ਉਹਨੂੰ ਸੁੱਟ ਦੇਣਾ ਚਾਹੀਦਾ ਏ। ਜਦੋਂ ਵੀ ਤੁਸੀਂ ਜੂਸ ਪੀਂਦੇ ਆ ਤਾਂ ਤਾਜ਼ਾ ਕਢਾ ਕੇ ਹੀ ਪੀਓ ਗੰਨੇ ਦਾ ਜੂਸ। ਤੇ ਦੋਸਤੋ, ਗੰਨੇ ਦੇ ਜੂਸ ਤੋਂ ਇਨਫੈਕਸ਼ਨ ਦੇ ਚਾਂਸ ਵੀ ਕਾਫੀ ਵੱਧ ਹੁੰਦੇ ਆ, ਕਿਉਂਕਿ ਜਿਹੜੀ ਮਸ਼ੀਨ ਹੁੰਦੀ ਆ ਗੰਨੇ ਦਾ ਜੂਸ ਕੱਢਣ ਵਾਲੀ, ਕਈ ਵਾਰੀ ਉਹ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਧੋਤੀ ਨਹੀਂ ਹੁੰਦੀ, ਵਾਸ਼ ਨਹੀਂ ਕੀਤੀ ਹੁੰਦੀ। ਸੋ ਇਹ ਧਿਆਨ ਰੱਖੋ, ਜਦੋਂ ਵੀ ਤੁਸੀਂ ਜੂਸ ਪੀਣ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਉਹ ਮਸ਼ੀਨ ਧੋਣ ਲਈ ਕਹਿ ਦਿਓ ਜਿਹੜਾ ਵੀ ਜੂਸ ਕੱਢਦਾ ਏ, ਤੇ ਜਿਹੜੇ ਭਾਂਡੇ ਚੋਂ ਕੱਢਦਾ ਏ ਉਹਨੂੰ ਵੀ ਉਹ ਵੀ ਭਾਂਡਾ ਸਾਫ਼ ਸੁਥਰਾ ਹੋਣਾ ਚਾਹੀਦਾ। ਤੇ ਦੋਸਤੋ, ਵਧੀਆ ਰਹੂਗਾ ਜੇ ਤੁਸੀਂ ਸਿੱਧਾ ਜੂਸ ਕਢਾ ਕੇ ਇਹਨੂੰ ਡਿਸਪੋਜ਼ੇਬਲ ਗਲਾਸ 'ਚ ਹੀ ਪੀਓਗੇ। ਸੋ ਦੋਸਤੋ, ਇਹ ਜੇ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਤਾਂ ਸਾਨੂੰ ਇਹ ਜੂਸ ਤੋਂ ਫਾਇਦੇ ਹੀ ਮਿਲਣਗੇ, ਨੁਕਸਾਨ ਕੋਈ ਨਹੀਂ ਮਿਲੂਗਾ। ਤੇ ਦੋਸਤੋ, ਇਹਦੇ ਵਿੱਚ ਵਾਟਰ ਕੰਟੈਂਟ ਤੇ ਖਣਿਜਾਂ ਦੀ ਮਾਤਰਾ ਵਧੀਆ ਹੋਣ ਕਰਕੇ ਇਹ ਸਾਨੂੰ ਜਿਹੜੀ ਗਰਮੀ ਤੋਂ ਲੂ ਲੱਗਣ ਦੀ ਪਰੇਸ਼ਾਨੀ ਆ ਜਾਂ ਸਾਡੇ ਡੀਹਾਈਡਰੇਸ਼ਨ ਹੋ ਜਾਂਦੀ ਆ, ਸਰੀਰ 'ਚ ਪਾਣੀ ਘੱਟ ਹੋ ਜਾਂਦਾ ਗਰਮੀ ਜ਼ਿਆਦਾ ਕਰਕੇ, ਤਾਂ ਉਹਦੇ ਤੋਂ ਵੀ ਇਹ ਸਾਨੂੰ ਬਚਾ ਕੇ ਰੱਖਦਾ ਏ। ਸੋ ਇਹਨੂੰ ਪੀਣ ਦਾ ਸਭ ਤੋਂ ਵਧੀਆ ਸਮਾਂ ਜਿਹੜਾ ਏ ਉਹ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਪੀਓ, ਖਾਣਾ ਖਾਣ ਤੋਂ ਘੱਟੋ ਘੱਟ ਘੰਟਾ ਪਹਿਲਾਂ। ਤੇ ਦੋਸਤੋ, ਗੰਨੇ ਦਾ ਜੂਸ ਸਾਨੂੰ ਸ਼ੂਗਰ ਦੀ ਪਰੇਸ਼ਾਨੀ ਹੋਣ ਤੋਂ ਵੀ ਬਚਾ ਕੇ ਰੱਖਦਾ ਏ, ਸ਼ੂਗਰ ਦੇ ਖਤਰੇ ਨੂੰ ਵੀ ਘੱਟ ਕਰਦਾ ਏ, ਕਿਉਂਕਿ ਇਹ ਸਾਡੇ ਪੈਂਕਰੀਆਜ਼ ਨੂੰ ਸਟਿਮੂਲੇਟ ਕਰਦਾ ਏ, ਪੈਂਕਰੀਆਜ਼ ਦੇ ਫੰਕਸ਼ਨ ਨੂੰ ਵਧੀਆ ਬਣਾਉਂਦਾ ਏ। ਸੋ ਇਹ ਸ਼ੂਗਰ ਦਾ ਖਤਰਾ ਵੀ ਘਟਾਉਂਦਾ ਏ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਕਿਉਂਕਿ ਦੋਸਤੋ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਸਾਨੂੰ ਗੰਨੇ ਦੇ ਜੂਸ ਤੋਂ ਕੀ ਕੀ ਲਾਭ ਮਿਲਦੇ, ਕੀ ਕੀ ਫਾਇਦੇ ਮਿਲਦੇ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤੇ ਦੋਸਤੋ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।